ਆਪਾਂ ਜਦੋਂ ਚਾਰ ਹਜ਼ਾਰ ਫੁੱਟ ਤੇ ਆ ਜਾਂਦੇ ਆ, ਆਪਣੇ ਇੱਕ ਉਹਨੂੰ ਪੰਜਾਬੀ ਚ ਕਹਿ ਦਈਏ ਘੜੀ ਲੱਗੀ ਹੁੰਦੀ ਆ ਗੁੱਟ ਤੇ, ਉਹਦੇ ਤੇ।
ਅੱਛਾ, ਉੱਥੋਂ ਤੁਹਾਨੂੰ ਪਤਾ ਲੱਗ ਰਿਹਾ ਵੀ ਕਿੰਨੇ ਹਜ਼ਾਰ ਫੁੱਟ ਤੇ ਤੁਸੀਂ ਪਹੁੰਚ ਗਏ ਹੋ?
ਜੀ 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 ਬਿਲਕੁਲ। ਜਦੋਂ ਅਸੀਂ ਜੰਪ ਕਰਦੇ ਆ, ਨਾਲ ਦੀ ਨਾਲ ਹੀ ਆਪਾਂ ਐਵਰੀ ਥ੍ਰੀ ਸੈਕਿੰਡ ਆਪਾਂ ਜਿਹੜਾ ਆ ਉਹ ਆਪਣਾ ਉਹਦੇ ਤੇ ਧਿਆਨ ਦੇਣਾ ਹੁੰਦਾ ਜੀ।
ਜਦੋਂ ਜੰਪ ਕਰਨ ਤੋਂ ਪਹਿਲਾਂ ਕੀ ਕੀ ਸੇਫਟੀ ਹੁੰਦੀ ਹੈ ਉੱਥੇ?
ਜਿਹੜੀ ਆਪਾਂ ਹਾਰਨਸ ਪਹਿਨਦੇ ਆ, ਪੈਰਾਸ਼ੂਟ ਪਹਿਨਦੇ ਆ, ਉਹਦੇ ਵਿੱਚ ਦੋ ਪੈਰਾਸ਼ੂਟ ਹੁੰਦੀਆਂ ਨੇ। ਇਨ ਕੇਸ ਕੁਛ ਵੀ ਇਦਾਂ ਦਾ ਹੋ ਜੇ, ਜਿਹੜੀ ਐਕਸਟਰਾ ਪੈਰਾਸ਼ੂਟ ਹੁੰਦੀ ਆ ਉਹਨੂੰ ਆਪਾਂ ਓਪਨ ਕਰ ਸਕਦੇ ਹਾਂ।
ਕਿ ਤੁਸੀਂ ਇੱਕ ਬਿਲਡਿੰਗ ਤੇ ਸੀਗੇ ਔਰ ਫਿਰ ਉੱਥੇ ਕੋਈ ਪ੍ਰੋਬਲਮ ਆ ਗਈ ਸੀ, ਬਹੁਤ ਦੇਰ ਤੱਕ ਤੁਸੀਂ ਲਮਕੇ ਰਹੇ, ਮਹਾਰਾਜ ਦਾ ਪਾਠ ਕਰਦੇ ਰਹੇ।
ਜੀ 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 ਆ ਹਲੇ ਵੀਹ ਕੁ ਦਿਨ ਹੀ ਹੋਏ ਆ, ਮੇਰਾ ਫਰੈਂਡ ਹੀ ਸੀਗਾ ਉਹ ਮੁੰਡਾ, ਕੋਲੰਬੀਆ ਤੋਂ ਆ, ਤੇ ਉਹਦੀ ਵਿਚਾਰੇ ਦੀ ਡੈਥ ਹੀ ਹੋ ਗਈ ਇਦਾਂ ਸੇਮ।
ਅੱਛਾ ਅੱਛਾ,
ਹਾਂਜੀ ਹਾਂਜੀ
ਤਾਂ ਇੰਨੀ ਰਿਸਕੀ ਹੈ ਇਹ ਜੌਬ ਤੁਹਾਡੀ ਕਿ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ।
ਜੀ ਬਿਲਕੁਲ। ਹਾਂਜੀ, ਕਦੇ ਵੀ ਮਤਲਬ ਮਿੰਟ ਤੋਂ ਵੀ ਪਹਿਲਾਂ ਕਹਿ ਦਈਏ, ਸਕਿੰਟ ਦੇ ਵਿੱਚ ਵੀ ਕੁਝ ਵੀ ਹੋ ਸਕਦਾ।
ਤੁਹਾਡੇ ਮੈਂਟਲੀ ਤੁਹਾਡੇ ਤੇ ਕੀ ਅਸਰ ਹੋਇਆ ਕਿ ਨਾਲ ਸਾਥੀ ਦੀ, ਕੰਮ ਕਰਨ ਵਾਲੇ ਦੀ ਇਸ ਤਰੀਕੇ ਨਾਲ ਮੌਤ ਹੋ ਜਾਣੀ?
ਸੋਚਦੇ ਰਹੀਦਾ ਜਦੋਂ ਇਕੱਲੇ ਬੈਠਦੇ ਹਾਂ, ਸੋਚੀਦਾ ਜਾਂ ਰਾਤ ਨੂੰ ਸੌਣ ਲੱਗਿਆਂ ਸੋਚਦਾ ਹਾਂ ਕਿ ਯਾਰ ਜੇ ਇਹ ਚੀਜ਼ਾਂ ਆਪਣੇ ਨਾਲ ਵੀ ਵਾਪਰ ਸਕਦੀਆਂ, ਜ਼ਰੂਰੀ ਨਹੀਂ ਆ ਕਿ ਕਿਸੇ ਨਾਲ ਹੀ ਵਾਪਰਨੀਆਂ ਨੇ। ਆਈ ਦਸੰਬਰ ਦੇ ਵਿੱਚ Burj Khalifa ਦੇ ਜੰਪ ਹੈਗਾ ਜੀ ਪੈਰਾਸ਼ੂਟ ਦੇ ਨਾਲ।
ਅੱਛਾ, ਦਸੰਬਰ 'ਚ।
ਹਾਂਜੀ, ਆਈ ਦਸੰਬਰ ਦੇ ਵਿੱਚ। ਸੋਲਾਂ ਹਜ਼ਾਰ ਫੁੱਟ ਨੂੰ ਤਾਂ ਘੱਟ ਹੀ ਆ ਇਹ, ਕਿਉਂਕਿ ਆਪਾਂ ਜਿਹੜਾ ਏਅਰਕ੍ਰਾਫਟ ਚੋਂ ਜੰਪ ਕਰਦੇ ਹਾਂ ਜ਼ਿਆਦਾ ਹਾਈਟ ਤੋਂ ਕਰਦੇ ਹਾਂ।
ਹੂੰ, ਹਾਈ ਹੁੰਦਾ।
ਜੀ ਬਿਲਕੁਲ। ਹਾਂ
ਇਹ ਤੁਹਾਡਾ ਜ਼ਿੰਦਗੀ ਦਾ ਸਭ ਤੋਂ ਉੱਚਾ ਹੋਊਗਾ।
ਹਾਂਜੀ ਬਿਲਕੁਲ ਜੀ। ਤੇ ਬਹੁਤ ਜ਼ਿਆਦਾ ਅੰਦਰ ਇੱਕ ਚਾਅ ਵੀ ਆ ਤੇ ਇੱਕ ਲਾਈਕ ਉਮੀਦ ਵੀ ਆ।
ਹਾਂ, ਘਬਰਾਹਟ ਵੀ ਹੈ।
ਨਹੀਂ, ਉਹ ਤਾਂ ਚਲੋ ਨਹੀਂ ਆ, ਖੈਰ ਬਹੁਤ ਚਿਰ ਦੀ ਖਤਮ ਹੋ ਚੁੱਕੀ ਆ। ਪੰਜਾਬ ਦੇ ਵਿੱਚ ਕੋਈ ਚੀਜ਼ ਲੱਭੂਗਾ ਤੇ ਹੋ ਸਕਦਾ ਉਹਨੂੰ ਥੋੜਾ ਟਾਈਮ ਲੱਗ ਜੇ, ਇੱਕ ਤੋਂ ਦੋ ਦਿਨ ਲੱਗ ਸਕਦੇ ਆ, ਬਟ ਆਪਣੀ ਜਿਹੜੀ ਦੁਕਾਨ ਆ ਇੱਥੇ ਕੋਈ ਵੀ ਚੀਜ਼ ਮੰਗੂਗਾ, ਹਰ ਇੱਕ ਮੰਜੇ ਤੋਂ ਲੈ ਕੇ ਗੱਲ ਕਰੀਏ, ਹਾਂਜੀ, ਕੋਈ ਵੀ ਚੀਜ਼ ਜਿਹੜੀ ਆਪਣੇ ਕੋਲ ਧਾਰਮਿਕ ਤੇ ਕਲਚਰ ਦੇ ਮੁਤਾਬਿਕ ਹਰ ਇੱਕ ਚੀਜ਼ ਹੁੰਦੀ ਆ ਜੀ ਆਪਾਂ।
ਹਾਂ, ਅਸੀਂ ਆ ਮੰਜਿਆਂ ਤੇ ਹੀ ਬੈਠੇ ਆ ਹੁਣ। ਹੂੰ, ਸਲੋਤਰ ਵੀ ਪਏ ਇਹਨਾਂ ਕੋਲੇ।
ਹਾਂਜੀ ਹਾਂਜੀ ਸੁਨਹਿਰਾ ਸਲੋਤਰ ਗੁਰੂ ਸਾਹਿਬ ਦੀ ਕਿਰਪਾ ਨਾਲ ਪਹਿਲਾਂ ਵੀ ਦੱਸ ਕੇ ਹਟਿਆ ਮੈਂ ਕਿ ਸਾਢੇ ਸੱਤ ਸੌ ਸੁਨਹਿਰਾ ਸਲੋਤਰ ਜਿਹੜਾ ਅੱਜ ਤੱਕ ਅਸੀਂ ਸੇਲ ਕਰਤਾ ਜੀ, ਕੋਰੀਅਰ ਕੀਤੇ ਆ
ਹਾਂ, ਸੋ ਕੱਲੀ ਸ਼ਰਦਾਈ ਉੱਥੇ ਪੰਜਾਬ 'ਚ ਨਹੀਂ, ਇੱਥੇ ਮੈਲਬਨ 'ਚ ਵੀ ਲੋਕ ਸ਼ਰਦਾਈ ਦੇ ਸ਼ੌਕੀਨ ਨੇ।
ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਅਸੀਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ।
ਵਰਲਡ ਵਾਈਡ ਸ਼ਿਪਿੰਗ ਕਰਦੇ ਹੋ, ਕੱਲਾ ਆਸਟ੍ਰੇਲੀਆ ਨਹੀਂ, ਪੂਰੀ ਦੁਨੀਆ ਜੇ ਕਿਸੇ ਨੂੰ ਕੋਈ ਲੋੜ ਹੈ ਤਾਂ।
ਹਾਂਜੀ ਹਾਂਜੀ ਵਰਲਡ ਵਾਈਡ। ਨਹੀਂ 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 ਬਹੁਤ ਜੀ ਜੀ ਬਿਲਕੁਲ ਜੀ।
ਸਤਿ ਸ਼੍ਰੀ ਅਕਾਲ, ਮੈਂ Simranjot Singh Makkar. ਸਿੱਖ ਨੌਜਵਾਨ ਪੂਰੀ ਦੁਨੀਆ 'ਚ ਨਾਮਣਾ ਖੱਟਦੇ ਐ ਤਾਂ ਖੁਸ਼ੀ ਹੁੰਦੀ ਹੈ। ਇੱਕ ਅਜਿਹਾ ਹੀ ਨੌਜਵਾਨ ਮੈਲਬਨ ਦੀਆਂ ਉੱਚੀਆਂ ਬਿਲਡਿੰਗਾਂ ਤੇ ਜਦੋਂ ਜਾ ਕੇ ਵਾਹਿਗੁਰੂ ਦੇ ਜਾਪ ਦੇ ਨਾਲ ਨਾਲ ਆਪਣਾ ਕੰਮ ਕਰਦਾ, ਕਿਰਤ ਕਰਦਾ, ਤਾਂ ਇਹ ਧਰਵਾਸਾ ਹੁੰਦਾ ਕਿ ਦਸਮ ਪਿਤਾ ਦੀ ਸਾਜੀ ਇਸ ਕੌਮ ਨੂੰ ਨਾ ਡਰ ਤੇ ਭੈ, ਸਗੋਂ ਪੂਰੀ ਦੁਨੀਆ 'ਚ ਜਿਹੜਾ ਇੱਕ ਗੁਰੂ ਨਾਨਕ ਦਾ ਆਸ਼ਾ ਤੇ ਗੁਰੂ ਨਾਨਕ ਦੀ ਦਿੱਤੀ ਹੋਈ ਫਿਲਾਸਫੀ ਨੂੰ ਫੈਲਾਉਣ ਦਾ ਕੰਮ ਕਰ ਰਹੇ ਆ, ਉਹ ਭਾਵੇਂ ਕੋਵਿਡ ਦੇ ਦਿਨਾਂ 'ਚ ਹੋਵੇ ਤੇ ਭਾਵੇਂ ਅੱਜ ਪੂਰੀ ਦੁਨੀਆ 'ਚ ਕਿਤੇ ਵੀ ਤੰਗੀ ਆਵੇ ਤੇ ਨਾਲ ਖੜਨ ਦੀ ਗੱਲ ਹੋਵੇ। ਇੱਕ ਐਸੇ ਹੀ ਨੌਜਵਾਨ ਨਾਲ ਅੱਜ ਫੇਰ ਇੱਕ ਮੁਲਾਕਾਤ ਤੁਹਾਡੀ ਕਰਾ ਰਿਹਾ। ਮੈਲਬਨ ਦੀ ਧਰਤੀ ਤੇ ਮੌਜੂਦ ਹਾਂ, ਸਾਡੇ ਨਾਲ ਬਾਜਵਾ ਸਾਹਿਬ ਨੇ। ਬਹੁਤ ਸਵਾਗਤ ਹੈ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਤੇ ਤੁਹਾਡੀ ਪੱਤਰਕਾਰੀ ਨੂੰ, ਜੋ ਕਿ ਹਰ ਵੇਲੇ ਨਿਰਪੱਖ ਪੱਤਰਕਾਰੀ ਜਿਹੜੀ ਸਾਨੂੰ ਦੇਖਣ ਨੂੰ ਮਿਲਦੀ ਹੈ ਜੀ, ਤੇ ਧੰਨਵਾਦ ਜੀ ਆਪ।
ਤੁਹਾਡਾ ਬਹੁਤ ਧੰਨਵਾਦ। ਪਿਛਲੀ ਵਾਰ ਵੀ ਆਪਾਂ ਗੱਲਬਾਤ ਕੀਤੀ ਸੀ ਤਾਂ ਬਹੁਤ ਦੁਨੀਆ ਨੇ ਉਸ ਵੀਡੀਓ ਨੂੰ ਪਸੰਦ ਕੀਤਾ, ਤਾਂ ਲੋਕਾਂ ਨੇ ਕਿਹਾ ਕਿ ਤੁਹਾਡੀ ਜ਼ਿੰਦਗੀ ਬਾਰੇ ਥੋੜਾ ਹੋਰ ਜਾਣਨ ਦਾ ਮੌਕਾ ਮਿਲੇ। ਸੋ ਪਹਿਲਾਂ ਤਾਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਪੰਜਾਬ ਤੋਂ ਆਇਆ, ਤੁਹਾਡਾ ਪਿਛੋਕੜ ਕੀ ਹੈ ਉੱਥੇ?
ਆ ਪਿਛੋਕੜ ਸਾਡਾ ਐਵੇਂ ਸੀਗਾ ਜੀ, ਮੇਰੇ ਜਿਹੜੇ ਪਿਤਾ ਜੀ ਸੀਗੇ ਉਹ ਖੇਤੀ ਹੀ ਕਰਦੇ ਸੀਗੇ, ਤੇ ਬਦਕਿਸਮਤੀ ਇਹ ਆ ਕਿ ਜਦੋਂ ਮੈਂ ਇੱਥੇ ਆਇਆ ਸੀ ਤੇ ਉਸ ਟਾਈਮ ਕੋਵਿਡ ਚੱਲ ਪਿਆ ਇੱਥੇ, ਤੇ ਜਦੋਂ ਕਿਸਾਨੀ ਧਰਨੇ ਚੱਲ ਰਹੇ ਸੀਗੇ ਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਸੀ ਕਿਸਾਨੀ ਧਰਨਿਆਂ ਦੇ ਵਿੱਚ।
ਤੁਹਾਡੇ ਫਾਦਰ ਦੀ?
ਹਾਂਜੀ, ਤੇ ਮੈਂ ਇੱਥੋਂ ਜਾ ਵੀ ਨਹੀਂ ਪਾਇਆ ਕਿਉਂਕਿ ਉਦੋਂ ਬੰਦ ਕੀਤਾ ਹੋਇਆ ਸੀ ਫਲਾਈਟਸ ਵਗੈਰਾ ਸਾਰੀਆਂ ਆਸਟ੍ਰੇਲੀਆ ਨੇ।
ਇਹ ਗੱਲ ਤੰਗ ਕਰਦੀ ਮਹਿਸੂਸ ਹੁੰਦੀ ਹੈ ਗੱਲ?
ਬਹੁਤ ਜ਼ਿਆਦਾ ਕਰਦੀ ਆ ਜੀ, ਜਦੋਂ ਵੀ ਕਦੇ ਕੋਈ ਖੁਸ਼ੀ ਦਾ ਮੌਕਾ ਆਉਂਦਾ ਜਾਂ ਗਮੀ ਦਾ ਮੌਕਾ ਆਉਂਦਾ ਤੇ ਬਹੁਤ ਜ਼ਿਆਦਾ ਇਹ ਚੀਜ਼ ਤੰਗ ਕਰਦੀ ਆ। ਹਮੇਸ਼ਾ ਯਾਦ ਕਰਦੇ ਹਾਂ ਕਿ ਕਾਸ਼ ਉੱਥੇ ਹੁੰਦੇ, ਚਲੋ ਕਰ ਤਾਂ ਕੁਛ ਨਹੀਂ ਸਕਦੇ, ਪਰ ਇੱਕ ਇਹ ਚੀਜ਼ ਜਿਹੜੀ ਆ ਅੰਦਰ ਨੂੰ ਬਹੁਤ ਖਾਂਦੀ ਆ ਜੀ।
ਬਹੁਤ ਸਾਰੇ ਮੁਲਕ ਘੁੰਮੇ ਹੋ, ਮੇਰੇ ਖਿਆਲ ਤੁਸੀਂ ਤੀਹ ਚਾਲੀ ਮੁਲਕਾਂ 'ਚ ਹੁਣ ਤੱਕ ਦੁਨੀਆ ਦੇ ਘੁੰਮੇ ਹੋ,
ਜੀ ਬਿਲਕੁਲ ਜੀ, ਪੱਚੀ ਕੰਟਰੀਆਂ ਗਿਆ ਸੀ।
ਪੱਚੀ ਕੰਟਰੀਆਂ 'ਚ।
ਹਾਂਜੀ ਜੀ
ਇਹ ਇਸ ਕੰਮ 'ਚ ਜਦੋਂ ਆਏ ਹੋ, ਬਹੁਤ ਟਾਲ ਬਿਲਡਿੰਗਸ ਤੇ ਚੜ੍ਹਨਾ ਕਿਸੇ ਵੀ ਕਾਰਨ ਕਰਕੇ, ਚਾਹੇ ਉਹ ਰਿਕਾਰਡਸ ਬਣਾਉਣ ਵਾਸਤੇ ਹੋਵੇ, ਚਾਹੇ ਆਪਣੀ ਕਿਰਤ ਵਾਸਤੇ ਹੋਵੇ, ਇੱਧਰ ਕਿਵੇਂ ਆਏ ਫਿਰ?
ਜੀ ਜੀ। ਇੱਧਰ ਦੇਖੋ ਜੀ, ਜਦੋਂ ਤਾਂ ਮੈਂ ਆਸਟ੍ਰੇਲੀਆ ਦੀ ਧਰਤੀ ਤੇ ਆਇਆ ਜੀ, ਤੇ ਇਸ ਤੋਂ ਪਹਿਲਾਂ ਜਿਹੜਾ ਬਿਲਡਿੰਗਸ ਲਾਈਨ ਦਾ ਕੰਮ ਨਹੀਂ ਸੀ ਕਰਦਾ, ਜਿਹਨੂੰ ਰੋਪ ਐਕਸੈਸ ਟੈਕਨੀਸ਼ੀਅਨ ਬੋਲਦੇ ਆ। ਇਸ ਤੋਂ ਪਹਿਲਾਂ ਮੈਂ ਸੀਗਾ ਜਿਵੇਂ ਸ਼ਿਪਿੰਗ ਲਾਈਨ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਜੀ, ਤੇ ਉਹ ਮੇਰੀ ਜੌਬ ਸੀਗੀ।
ਜੀ। ਹੂੰ
ਜਦੋਂ ਮੈਂ ਇਸ ਆਸਟ੍ਰੇਲੀਆ ਦੀ ਧਰਤੀ ਤੇ ਆਇਆ ਤੇ ਮੇਰੇ ਇੱਕ ਫਰੈਂਡ ਹੀ ਸੀਗੇ ਕੈਨੇਡਾ ਦੇ ਵਿੱਚ, ਉਹ ਇਹ ਸੇਮ ਜੌਬ ਕਰਦੇ ਨੇ, ਉਹਨਾਂ ਨੇ ਮੈਨੂੰ ਰੈਫਰ ਕੀਤਾ ਕਿ ਇਹ ਚੀਜ਼ ਵੱਲ ਤੂੰ ਧਿਆਨ ਦੇ, ਹਨਾ। ਤਾਂ ਮੈਂ ਵਿਦਇਨ ਥ੍ਰੀ ਮੰਥ ਦੇ ਵਿੱਚ ਵਿੱਚ ਹੀ ਇਹ ਜੌਬ ਜਿਹੜੀ ਸਟਾਰਟ ਕਰ ਲਈ ਸੀਗੀ ਜੀ, ਤੇ ਹੁਣ ਤੱਕ ਲਗਾਤਾਰ ਚੱਲ ਰਹੀ ਹੈ ਜੀ ਮੇਰੀ ਜੌਬ।
ਕਿਹੜੇ ਕਿਹੜੇ ਰੈਕੋਰਡਸ ਹੁਣ ਤੱਕ ਤੁਹਾਡੇ ਨਾਮ ਜਿਹੜੇ ਆ ਉਹ ਆਏ ਆ?
ਦੇਖੋ ਜੀ, ਹੁਣ ਮੈਂ ਰੀਸੈਂਟਲੀ ਦੋ ਮਹੀਨੇ ਪਹਿਲਾਂ ਜਾ ਕੇ ਆਇਆ ਦੁਬਈ ਦੇ ਵਿੱਚ, ਉੱਥੇ ਵੀ ਮੇਰੀ ਟ੍ਰੇਨਿੰਗ ਸੀਗੀ ਤੇ ਆਹੀ ਦਸੰਬਰ ਦੇ ਵਿੱਚ Burj Khalifa ਦੇ ਜੰਪ ਹੈਗਾ ਜੀ ਪੈਰਾਸ਼ੂਟ ਦੇ ਨਾਲ।
ਅੱਛਾ, ਦਸੰਬਰ 'ਚ।
ਹਾਂਜੀ, ਆਹੀ ਦਸੰਬਰ ਦੇ ਵਿੱਚ ਤੇ ਆਪਾਂ।
ਇਹ ਤੁਹਾਡਾ ਜ਼ਿੰਦਗੀ ਦਾ ਸਭ ਤੋਂ ਉੱਚਾ ਹੋਊਗਾ।
ਹਾਂਜੀ ਬਿਲਕੁਲ ਜੀ, ਇਹ ਮੇਰਾ
ਕਿੰਨੇ ਮੀਟਰਸ ਤੋਂ ਜੰਪ ਕਰਨਾ ਤੁਸੀਂ?
ਇਹ ਵੈਸੇ ਨੋਰਮਲੀ ਤਾਂ ਜਿਹੜਾ ਜੰਪ ਕਰਦੇ ਆ ਜੀ ਸੋਲਾਂ ਹਜ਼ਾਰ ਫੁੱਟ ਤੋਂ ਕਰਦੇ ਆ, ਪਰ ਉਹ ਕਰਦੇ ਆ ਆਪਾਂ ਏਅਰਕ੍ਰਾਫਟ ਦੇ ਵਿੱਚੋਂ ਜੀ।
ਹੂੰ ਜੀ,
ਇਹ ਜਿਹੜਾ ਆ ਇਹ ਬਿਲਡਿੰਗ ਤੋਂ ਹੋਊਗਾ।
ਬਿਲਡਿੰਗ ਤੋਂ ਜੰਪ ਕਰੋਗੇ?
ਹਾਂਜੀ, ਬਿਲਡਿੰਗ ਤੋਂ ਜੰਪ ਹੋਊਗਾ ਜੀ ਪੈਰਾਸ਼ੂਟ ਦੇ ਨਾਲ ਤੇ ਬਹੁਤ ਜ਼ਿਆਦਾ ਅੰਦਰ ਇੱਕ ਚਾਅ ਵੀ ਆ ਤੇ ਇੱਕ ਲਾਈਕ ਉਮੀਦ ਵੀ ਆ।
ਹਾਂ, ਘਬਰਾਹਟ ਵੀ ਹੈ।
ਨਹੀਂ, ਉਹ ਤਾਂ ਚਲੋ ਨਹੀਂ ਆ, ਖੈਰ ਬਹੁਤ ਚਿਰ ਦੀ ਖਤਮ ਹੋ ਚੁੱਕੀ ਆ ਤੇ ਹੈਗਾ ਦਸੰਬਰ ਦੇ ਵਿੱਚ ਜੀ।
ਕੀ ਕੀ ਸੇਫਟੀ ਲੈਂਦੇ ਹੋ ਫਿਰ ਜਦੋਂ ਜੰਪ ਕਰਨ ਤੋਂ ਪਹਿਲਾਂ, ਕੀ ਕੀ ਸੇਫਟੀ ਹੁੰਦੀ ਹੈ ਉੱਥੇ?
ਸੇਫਟੀ ਵੀਰ ਜੀ, ਸੇਫਟੀ ਦਾ ਐਵੇਂ ਆ ਜੀ, ਜਿਵੇਂ ਪ੍ਰੋਪਰ ਆਪਣਾ ਬਾਡੀ ਚੈੱਕ ਹੁੰਦਾ ਆ ਜੀ, ਉਸ ਤੋਂ ਬਾਅਦ 'ਚ ਜਿਹੜੀ ਆਪਾਂ ਹਾਰਨਸ ਪਹਿਨਦੇ ਆ, ਪੈਰਾਸ਼ੂਟ ਪਹਿਨਦੇ ਆ, ਉਹਦੇ ਵਿੱਚ ਦੋ ਪੈਰਾਸ਼ੂਟ ਹੁੰਦੀਆਂ ਨੇ। ਇਨ ਕੇਸ ਕੁਛ ਵੀ ਇੱਦਾਂ ਦਾ ਹੋ ਜੇ, ਲਾਈਕ ਆਪਾਂ ਜਿਹੜੀ ਐਕਸਟਰਾ ਪੈਰਾਸ਼ੂਟ ਹੁੰਦੀ ਆ ਉਹਨੂੰ ਆਪਾਂ ਓਪਨ ਕਰ ਸਕਦੇ ਹਾਂ, ਜਿਹਦੇ ਨਾਲ ਆਪਾਂ ਪ੍ਰੋਪਰਲੀ ਸੇਫਲੀ ਲੈਂਡ ਹੋ ਸਕਦੇ ਹਾਂ ਜੀ ਧਰਤੀ ਦੇ।
ਤੇ ਇਹ ਕਿੰਨੀ ਦੇਰ ਪਹਿਲਾਂ ਪੈਰਾਸ਼ੂਟ ਓਪਨ ਕਰਨਾ ਹੁੰਦਾ?
ਇਹ ਕਰਨਾ ਹੁੰਦਾ ਜੀ ਆਪਾਂ ਜਦੋਂ ਚਾਰ ਹਜ਼ਾਰ ਫੁੱਟ ਤੇ ਆ ਜਾਂਦੇ ਹਾਂ, ਆਪਣੇ ਇੱਕ ਉਹਨੂੰ ਪੰਜਾਬੀ 'ਚ ਕਹਿ ਦਈਏ ਘੜੀ ਲੱਗੀ ਹੁੰਦੀ ਆ ਗੁੱਟ ਤੇ, ਉਹਦੇ ਤੇ।
ਅੱਛਾ, ਉੱਥੋਂ ਤੁਹਾਨੂੰ ਪਤਾ ਲੱਗ ਰਿਹਾ ਵੀ ਕਿੰਨੇ ਹਜ਼ਾਰ ਫੁੱਟ ਤੇ ਤੁਸੀਂ ਪਹੁੰਚ ਗਏ ਹੋ?
ਜੀ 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 ਬਿਲਕੁਲ, ਜਦੋਂ ਅਸੀਂ ਜੰਪ ਕਰਦੇ ਹਾਂ ਨਾਲ ਦੀ ਨਾਲ ਹੀ ਆਪਾਂ ਐਵਰੀ ਥ੍ਰੀ ਸੈਕਿੰਡ ਆਪਾਂ ਜਿਹੜਾ ਆ ਉਹ ਆਪਣਾ ਉਹਦੇ ਤੇ ਧਿਆਨ ਦੇਣਾ ਹੁੰਦਾ, ਜਿਹੜੀ ਗੁੱਟ ਤੇ ਵਾਚ ਲੱਗੀ ਹੁੰਦੀ ਆ ਜੀ।
ਤੇ ਇਹ Burj Khalifa ਜਿੱਥੋਂ ਜੰਪ ਕਰਨਾ ਉਹ ਕਿੰਨੇ ਹਜ਼ਾਰ ਫੁੱਟ ਤੇ ਹੈ, ਕਿੰਨੇ ਫੁੱਟ ਤੇ ਹੈ ਉਹ?
ਇਹ ਹੈਗਾ ਜੀ ਫੁੱਟ ਐਗਜੈਕਟ ਤਾਂ ਮੈਨੂੰ ਯਾਦ ਨਹੀਂ ਆ, ਬਟ ਸੋਲਾਂ ਹਜ਼ਾਰ ਫੁੱਟ ਨੂੰ ਤਾਂ ਘੱਟ ਹੀ ਆ ਇਹ, ਕਿਉਂਕਿ ਆਪਾਂ ਜਿਹੜਾ ਏਅਰਕ੍ਰਾਫਟ ਚੋਂ ਜੰਪ ਕਰਦੇ ਹਾਂ ਜ਼ਿਆਦਾ ਹਾਈਟ ਤੋਂ ਕਰਦੇ ਹਾਂ ਜੀ ਬਿਲਕੁਲ।
ਹੂੰ, ਹਾਈ ਹੁੰਦਾ।
ਤੇ ਬਿਲਡਿੰਗ ਦਾ ਜੰਪ ਜਿਹੜਾ ਇਹਦੀ ਡਿਫਰੈਂਟ ਜਿਹੜੀ ਕਹਿ ਦਈਏ ਟ੍ਰੇਨਿੰਗ ਹੁੰਦੀ ਆ, ਡਿਫਰੈਂਟ ਸਾਰਾ ਕੁਝ ਹੁੰਦਾ ਜੀ। ਬਿਲਕੁਲ ਜੀ, ਉਹਦੇ ਨਾਲੋਂ ਡਿਫਰੈਂਟ ਹੈ ਜੀ, ਇਹਦੀ ਟ੍ਰੇਨਿੰਗ ਬਿਲਕੁਲ ਅਲੱਗ ਹੈ ਜੀ।
ਸੋ ਇਹ ਡਿਫਰੈਂਟ ਹੈ ਉਹਦੇ ਨਾਲੋਂ। ਪਿਛਲੀ ਵਾਰ ਵੀ ਤੁਸੀਂ ਮੈਨੂੰ ਇੱਕ ਕਿੱਸਾ ਸੁਣਾਇਆ, ਬੜੀ ਦੁਨੀਆ ਨੇ ਕਿਹਾ ਕਿ ਉਹ ਗੱਲ ਕਿ ਤੁਸੀਂ ਇੱਕ ਬਿਲਡਿੰਗ ਤੇ ਸੀਗੇ ਔਰ ਫਿਰ ਉੱਥੇ ਕੋਈ ਪ੍ਰੋਬਲਮ ਆ ਗਈ ਸੀ, ਬਹੁਤ ਦੇਰ ਤੱਕ ਤੁਸੀਂ ਲਮਕੇ ਰਹੇ, ਮਹਾਰਾਜ ਦਾ ਪਾਠ ਕਰਦੇ ਰਹੇ।
ਜੀ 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 ਬਿਲਕੁਲ ਜੀ।
ਤਾਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਉਸ ਕਿੱਸੇ ਬਾਰੇ ਦੁਬਾਰਾ ਪੁੱਛੋ ਕਿ ਕਿਵੇਂ ਉਸ ਵੇਲੇ ਪਾਠ ਕਰਕੇ ਜਾਂ ਉਸ ਮਹਾਰਾਜ ਦਾ ਨਾਂ ਲੈ ਕੇ ਹੌਸਲਾ ਹੋਇਆ ਵੀ ਨਹੀਂ ਜਾਨ ਬਖਸ਼ੂਗਾ ਪ੍ਰਮਾਤਮਾ, ਤੇ ਡਟੇ ਰਹੇ ਤੁਸੀਂ।
ਜੀ ਜੀ ਹਾਂਜੀ ਬਿਲਕੁਲ ਜੀ, ਇੱਦਾਂ ਦੇ ਤਾਂ ਬਹੁਤ ਕਿੱਸੇ ਹੋਏ ਨੇ ਮੇਰੀ ਲਾਈਫ 'ਚ, ਖਾਸ ਕਰਕੇ ਬਹੁਤ ਜ਼ਿਆਦਾ ਹੋਏ ਨੇ।
ਬਹੁਤ ਕਿੱਸੇ ਹੋ ਗਏ।
ਤੇ ਪਰ ਇਹ ਆ ਕਿ ਪਰਮਾਤਮਾ ਜਿਹੜੇ ਆ ਬੇਅੰਤ ਨੇ, ਬਚਾ ਲੈਂਦੇ ਰਹੇ ਹਰ ਵਾਰ। ਤੇ ਇੱਕ ਇੱਦਾਂ ਦਾ ਹੀ ਸੇਮ ਹੋਰ ਹੋਇਆ ਸੀਗਾ ਮੇਰੇ ਨਾਲ, ਤੇ ਆ ਰੀਸੈਂਟਲੀ ਦੀ ਗੱਲ ਦੱਸਦਾ ਤੁਹਾਨੂੰ, ਹਾਲੇ ਵੀਹ ਕੁ ਦਿਨ ਹੀ ਹੋਏ ਆ, ਮੇਰਾ ਫਰੈਂਡ ਹੀ ਸੀਗਾ ਉਹ ਮੁੰਡਾ ਕੋਲੰਬੀਆ ਤੋਂ ਆ, ਤੇ ਉਹਦੀ ਵਿਚਾਰੇ ਦੀ ਡੈਥ ਹੀ ਹੋ ਗਈ ਇੱਦਾਂ ਸੇਮ।
ਅੱਛਾ ਅੱਛਾ,
ਹਾਂਜੀ ਹਾਂਜੀ, ਪੰਦਰਾਂ ਸੋਲਾਂ ਦਿਨ ਹੀ ਹੋਏ ਆ ਜੀ, ਉੱਥੋਂ ਮੈਲਬਰਨ ਸਿਟੀ ਦੇ ਵਿੱਚ ਹੀ ਆ ਜੀ।
ਕਿਹੜੀ ਜਗ੍ਹਾ ਤੇ ਕੀ ਹੋਇਆ?
ਆ ਕੰਮ ਕਰਦੇ ਸੀਗੇ ਉੱਪਰ ਤੇ ਰੋਪ ਜਿਹੜੀ ਉਹ ਕੱਟ ਹੋ ਗਈ, ਉਹਦੇ ਕਾਰਨ ਜਿਹੜੀ ਇੱਕ ਸੇਫਟੀ ਆ ਰੋਪ ਹੁੰਦੀ, ਦੋ ਰੋਪਾਂ ਹੁੰਦੀਆਂ ਜਦੋਂ ਆਪਾਂ ਜੋਬ ਕਰਦੇ ਹਾਂ। ਪਹਿਲਾਂ ਇੱਕ ਕੱਟ ਹੋਈ, ਉਹ ਦੂਸਰੀ ਨੇ ਝਟਕਾ ਲੱਗਿਆ, ਸ਼ਾਰਪ ਹੈਚ ਸੀਗੀ, ਉਹਦੇ ਨਾਲ ਟੱਚ ਹੋਣ ਕਰਕੇ ਉਹ ਵੀ ਕੱਟ ਹੋ ਗਈ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ।
ਤਾਂ ਇੰਨੀ ਰਿਸਕੀ ਹੈ ਇਹ ਜੌਬ ਤੁਹਾਡੀ ਕਿ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ।
ਜੀ ਬਿਲਕੁਲ ਜੀ। ਹਾਂਜੀ, ਕਦੇ ਵੀ ਮਤਲਬ ਮਿੰਟ ਤੋਂ ਵੀ ਪਹਿਲਾਂ ਕਹਿ ਦਈਏ, ਸਕਿੰਟ ਦੇ ਵਿੱਚ ਵੀ ਕੁਝ ਵੀ ਹੋ ਸਕਦਾ।
ਤੇ ਉਹ ਮੁੰਡਾ ਜਾਣਕਾਰ ਸੀ ਤੁਹਾਡਾ?
ਹਾਂਜੀ ਹਾਂਜੀ, ਇਕੱਠੇ ਕੰਮ ਕਰਦੇ ਸੀਗੇ ਅਸੀਂ ਵੀ ਇਕੱਠੇ।
ਇਸ ਗੱਲ ਦਾ ਤੁਹਾਡੇ ਜ਼ਿਹਨ ਤੇ ਕੀ ਅਸਰ ਹੈ, ਤੁਹਾਡੇ ਮੈਂਟਲੀ ਤੁਹਾਡੇ ਤੇ ਕੀ ਅਸਰ ਹੋਇਆ ਕਿ ਨਾਲ ਸਾਥੀ ਦੀ, ਕੰਮ ਕਰਨ ਵਾਲੇ ਦੀ ਇਸ ਤਰੀਕੇ ਨਾਲ ਮੌਤ ਹੋ ਜਾਣੀ?
ਹਾਂਜੀ, ਬਹੁਤ ਫਰਕ ਪੈਂਦਾ ਜੀ। ਮਤਲਬ ਸੋਚਦੇ ਰਹੀਦਾ ਜਦੋਂ ਇਕੱਲੇ ਬੈਠਦੇ ਹਾਂ, ਸੋਚੀਦਾ ਜਾਂ ਰਾਤ ਨੂੰ ਸੌਣ ਲੱਗੇ ਹਾਂ ਸੋਚਦਾ ਹਾਂ ਕਿ ਯਾਰ ਜੇ ਇਹ ਚੀਜ਼ਾਂ ਆਪਣੇ ਨਾਲ ਵੀ ਵਾਪਰ ਸਕਦੀਆਂ, ਜ਼ਰੂਰੀ ਨਹੀਂ ਆ ਵੀ ਕਿਸੇ ਨਾਲ ਹੀ ਵਾਪਰਨੀਆਂ ਨੇ। ਪਰ ਗੱਲ ਉਹੀ ਆ ਜੀ, ਕਿਰਤ ਕਰਨੀ ਪੈਣੀ ਆ। ਤਾਂ ਕਰਕੇ ਮੈਂ ਇਸ ਚੀਜ਼ ਨੂੰ ਸੋਚਦਾ ਨਹੀਂ ਆ ਵੀ ਮੌਤ ਜਿਹੜੀ ਆ ਉਹ ਸੱਚ ਆ, ਜਿਉਣਾ ਜਿਹੜਾ ਉਹ ਝੂਠ ਆ ਜੀ।
ਤੁਸੀਂ ਪਹਿਲਾਂ ਮੈਂ ਆਇਆ ਸੀ ਤਾਂ ਜਿਹੜਾ ਆਪਣਾ ਇਹ ਕਾਰਜ ਕਰ ਰਹੇ ਹੋ ਕਿ ਸਿੱਖੀ ਨਾਲ ਸੰਬੰਧਿਤ, ਪੰਜਾਬ ਨਾਲ ਸੰਬੰਧਿਤ ਹਰ ਚੀਜ਼ ਤੁਹਾਡੇ ਕੋਲੇ ਅਵੇਲੇਬਲ ਹੈ, ਲੋਕ ਖਰੀਦ ਸਕਦੇ ਆ ਕੇ।
ਜੀ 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 ਬਿਲਕੁਲ।
ਹੁਣ ਪਰਮਾਤਮਾ ਨੇ ਮਿਹਰ ਕੀਤੀ ਹੈ, ਨਵੀਂ ਜਗ੍ਹਾ ਤੁਸੀਂ ਆਏ ਹੋ, ਕਾਰੋਬਾਰ ਨੂੰ ਹੋਰ ਵੱਡਾ ਕੀਤਾ ਹੈ।
ਜੀ ਜੀ
ਇਸ ਬਾਰੇ ਥੋੜਾ ਦੱਸੋ, ਕਿਵੇਂ ਤੁਰੇ, ਕਿ ਪਹਿਲੇ ਦਿਨ ਜਦੋਂ ਤੁਰੇ ਸੀ ਤੇ ਇੱਥੋਂ ਤੱਕ?
ਹਾਂਜੀ ਬਿਲਕੁਲ ਜੀ। ਮੇਰਾ ਕੋਈ ਵੀ ਕਹਿ ਦਈਏ ਸਾਡੇ ਖਾਨਦਾਨ 'ਚ ਹੀ ਕੋਈ ਦੁਕਾਨਦਾਰੀ ਵਾਲਾ ਕੰਮ ਨਹੀਂ ਸੀ ਹੈਗਾ।
ਹਾਂ
ਤੇ ਇਹ ਪਹਿਲੀ ਵਾਰ ਮੈਂ ਜਾਣਾ ਸੀਗਾ ਜੀ ਪੰਜਾਬ ਦੀ ਧਰਤੀ ਤੇ, ਤੇ ਗੁਰੂ ਘਰ ਹੀ ਹੋਪਰ ਕ੍ਰੋਸਿੰਗ ਬੈਠੇ ਸੀਗੇ ਸਾਰੇ ਜਣੇ।
ਜੀ,
ਤੇ ਜਦੋਂ ਵੀ ਮੈਂ ਦੱਸਿਆ ਵੀ ਮੈਂ ਚੱਲਿਆ ਪੰਜਾਬ ਨੂੰ, ਕੋਈ ਮੈਨੂੰ ਬੋਲਦਾ ਸੀ ਮੇਰੇ ਲਈ ਕਛਹਿਰੇ ਲੈ ਆਵੀਂ, ਕੋਈ ਮੈਨੂੰ ਬੋਲੇ ਮੇਰੇ ਲਈ ਤੂੰ ਪੱਗਾਂ ਲੈ ਆਵੀਂ, ਬਾਜ ਲੈ ਆਵੀਂ, ਕੜੇ ਲੈ ਆਵੀਂ।
ਕੜੇ ਲੈ ਆਈ।
ਮਤਲਬ ਨੀਅਰਲੀ ਵੀਹ ਤੋਂ ਪਲੱਸ ਜਾਣਿਆ ਮੈਨੂੰ ਸਮਾਨ ਹੀ ਗਿਣਾਤਾ। ਤਾਂ ਮੈਂ ਫੇਰ ਵੀ ਮੈਂ ਕਿਹਾ ਠੀਕ ਹੈ ਜੀ। ਜਦੋਂ ਮੈਂ ਗਿਆ ਜੀ ਸ਼ੌਪ 'ਤੇ ਉੱਥੇ ਅੰਮ੍ਰਿਤਸਰ ਜਾ ਕੇ, ਤੇ ਉਹ ਜਿੱਦਾਂ ਪਰਮਾਤਮਾ ਨੇ ਕਿਰਪਾ ਕਰਨੀ ਸੀ ਹੈ ਨਾ, ਉਹ ਕੰਟੇਨਰ ਭਰੀ ਜਾ ਰਹੇ ਸੀ ਕੈਨੇਡਾ ਵਾਸਤੇ। ਮੈਂ ਕਿਹਾ ਆਹ ਸਮਾਨ ਕਿੱਥੇ ਚੱਲਿਆ? ਕਹਿੰਦੇ ਇਹ ਬਾਹਰ ਚੱਲਿਆ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਜੇ ਆਪਾਂ ਲੈ ਕੇ ਜਾਣਾ ਹੋਵੇ? ਕਹਿੰਦੇ ਤੁਸੀਂ ਸਮਾਨ ਸਿਲੈਕਟ ਕਰਨਾ, ਸਾਨੂੰ ਐਡਰੈਸ ਦੇਣਾ, ਅਸੀਂ ਤੁਹਾਡੇ ਪਹੁੰਚਾਵਾਂਗੇ।
ਹੂੰ
ਮੈਂ ਕਿਹਾ ਠੀਕ ਹੈ ਜੀ। ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਔਡਰ ਦੇ ਦਿੱਤਾ ਤੇ ਉਹ ਵਿਦਇਨ ਥ੍ਰੀ ਮੰਥ 'ਚ ਸਮਾਨ ਸਾਡੇ ਕੋਲੇ ਆ ਗਿਆ। ਜਦੋਂ ਸਮਾਨ ਆਇਆ, ਮੇਰੇ ਕੋਲ ਰੱਖਣ ਲਈ ਵੀ ਜਗ੍ਹਾ ਨਹੀਂ ਸੀ ਹੈਗੀ।
ਹੂੰ
ਮੈਂ ਕਿਹਾ ਹੁਣ ਕੀ ਕਰਨਾ? ਫਿਰ ਗਰਾਜ ਦੇ ਵਿੱਚ ਹੀ ਛੋਟਾ ਜਿਹਾ ਸੈਟਅਪ ਕੀਤਾ ਕਰਕੇ ਤੇ ਫਿਰ ਉੱਥੋਂ ਹੀ ਸਾਡੀ ਦੁਕਾਨਦਾਰੀ ਜਿਹੜੀ ਸ਼ੁਰੂ ਹੋ ਗਈ ਘਰੋਂ।
ਘਰੋਂ ਸ਼ੁਰੂ ਕੀਤੀ।
ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਬਾਕੀ ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਕਿ ਅੱਜ ਆਪਣੇ ਵੇਅਰ ਹਾਊਸ 'ਚ ਬੈਠੇ ਹਾਂ ਜੀ।
ਤੁਸੀਂ ਇੱਕ ਲਾਇਬ੍ਰੇਰੀ ਵੀ ਇੱਥੇ ਬਣਾਈ ਹੈ, ਕਿਤਾਬਾਂ ਖਰੀਦ ਸਕਦੇ ਲੋਕ, ਪੱਗਾਂ ਵੀ ਇੱਥੇ ਆ ਕੇ ਤੁਹਾਡੇ ਕੋਲੇ ਮੈਲਬਨ 'ਚ, ਪੂਰਾ ਆਸਟ੍ਰੇਲੀਆ 'ਚ ਖਾਸ ਤੌਰ ਤੇ ਜੇ ਕਿਸੇ ਨੇ ਪੱਗਾਂ ਖਰੀਦਣੀਆਂ, ਸਿੱਖੀ ਨਾਲ ਸੰਬੰਧਿਤ ਕੋਈ ਕਿਤਾਬਾਂ, ਪੋਥੀਆਂ, ਹਰ ਚੀਜ਼, ਥੋੜਾ ਇਹਦੇ ਬਾਰੇ ਦੱਸੋ ਕੀ ਕੀ ਅਵੇਲੇਬਲ ਹੈ ਤੁਹਾਡੇ ਕੋਲ?
ਬਿਲਕੁਲ ਜੀ, ਬਿਲਕੁਲ। ਹਾਂਜੀ ਜੀ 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 ਬਿਲਕੁਲ ਜੀ। ਗੱਲ ਕਰੀਏ ਜਿਵੇਂ ਕਹਿ ਦਈਏ ਕਿ ਪੰਜਾਬ ਦੇ ਵਿੱਚ ਕੋਈ ਚੀਜ਼ ਲੱਭੂਗਾ ਤੇ ਹੋ ਸਕਦਾ ਉਹਨੂੰ ਥੋੜ੍ਹਾ ਟਾਈਮ ਲੱਗ ਜੇ, ਇੱਕ ਤੋਂ ਦੋ ਦਿਨ ਲੱਗ ਸਕਦੇ ਆ, ਬਟ ਆਪਣੀ ਜਿਹੜੀ ਦੁਕਾਨ ਆ ਇੱਥੇ ਕੋਈ ਵੀ ਚੀਜ਼ ਮੰਗੂਗਾ, ਹਰ ਇੱਕ ਮੰਜੇ ਤੋਂ ਲੈ ਕੇ ਗੱਲ ਕਰੀਏ, ਹਾਂਜੀ, ਕੋਈ ਵੀ ਚੀਜ਼ ਜਿਹੜੀ ਆਪਣੇ ਕੋਲ ਧਾਰਮਿਕ ਤੇ ਕਲਚਰ ਦੇ ਮੁਤਾਬਿਕ ਹਰ ਇੱਕ ਚੀਜ਼ ਹੁੰਦੀ ਆ ਜੀ।
ਹਾਂ, ਅਸੀਂ ਆ ਮੰਜਿਆਂ ਤੇ ਹੀ ਬੈਠੇ ਆ ਹੁਣ। ਹੂੰ
ਆਪਾਂ ਚਰਖੇ ਤੱਕ ਇੱਦਾਂ ਦੀਆਂ ਚੀਜ਼ਾਂ ਲਿਆ ਕੇ ਰੱਖੀਆਂ ਹੋਈਆਂ, ਤੁਸੀਂ ਦੇਖੀਆਂ ਹੋਈਆਂ ਜੀ।
ਸਲੋਤਰ ਵੀ ਪਏ ਇਹਨਾਂ ਕੋਲੇ।
ਹਾਂਜੀ ਹਾਂਜੀ, ਸੁਨਹਿਰਾ ਸਲੋਤਰ ਗੁਰੂ ਸਾਹਿਬ ਦੀ ਕਿਰਪਾ ਨਾਲ ਪਹਿਲਾਂ ਵੀ ਦੱਸ ਕੇ ਹਟਿਆ ਮੈਂ ਕਿ ਸਾਢੇ ਸੱਤ ਸੌ ਸੁਨਹਿਰਾ ਸਲੋਤਰ ਜਿਹੜਾ ਅੱਜ ਤੱਕ ਅਸੀਂ ਸੇਲ ਕਰਤਾ ਜੀ।
ਹਾਂ,
ਨਿਊਜ਼ੀਲੈਂਡ, ਹੋਰਾਂ ਵੀ ਕੰਟਰੀਆਂ 'ਚ ਇੱਥੋਂ ਹੀ ਅਸੀਂ ਕੋਰੀਅਰ ਕੀਤੇ ਆ ਜੀ।
ਸੋ ਕੱਲੀ ਸ਼ਰਦਾਈ ਉੱਥੇ ਪੰਜਾਬ 'ਚ ਨਹੀਂ, ਇੱਥੇ ਮੈਲਬਨ 'ਚ ਵੀ ਲੋਕ ਸ਼ਰਦਾਈ ਦੇ ਸ਼ੌਕੀਨ ਨੇ।
ਜੀ ਬਿਲਕੁਲ ਜੀ, ਬਿਲਕੁਲ।
ਤੇ ਉੱਥੋਂ ਸਮਾਨ ਇੱਥੇ ਲਿਆਣਾ, ਹੁਣ ਤਕਰੀਬਨ ਤਕਰੀਬਨ ਲੋਕ ਕਨੈਕਟ ਹੋ ਗਏ ਹੋਣੇ ਆ ਤੁਹਾਡੇ ਨਾਲ।
ਜੀ ਬਿਲਕੁਲ ਜੀ।
ਤੁਸੀਂ, ਮੈਂ ਤੁਹਾਨੂੰ ਐਡੀਲੇਡ ਵੀ ਮਿਲਿਆ, ਸਿੱਖ ਗੇਮਸ ਤੇ ਵੀ, ਮੇਲਿਆਂ ਤੇ ਵੀ ਤੁਸੀਂ ਜਾਂਦੇ ਹੋ, ਤਾਂ ਡਿਲੀਵਰੀ ਵੀ ਪੋਸੀਬਲ ਹੁੰਦੀ ਹੈ?
ਜੀ ਜੀ ਬਿਲਕੁਲ।
ਜੇ ਕਿਤੇ ਮੈਲਬਨ ਤੋਂ ਬਾਹਰ ਕਿਸੇ ਨੂੰ ਕੋਈ ਚੀਜ਼ ਚਾਹੀਦੀ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ?
ਹਾਂਜੀ ਜੀ ਬਿਲਕੁਲ ਜੀ, ਅਸੀਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ।
ਵਰਲਡ ਵਾਈਡ ਸ਼ਿਪਿੰਗ ਕਰਦੇ ਹੋ, ਕੱਲਾ ਆਸਟ੍ਰੇਲੀਆ ਨਹੀਂ, ਪੂਰੀ ਦੁਨੀਆ ਜੇ ਕਿਸੇ ਨੂੰ ਕੋਈ ਲੋੜ ਹੈ ਤਾਂ।
ਹਾਂਜੀ ਹਾਂਜੀ, ਵਰਲਡ ਵਾਈਡ। ਨਹੀਂ ਨਹੀਂ ਨਹੀਂ, ਬਹੁਤ ਜੀ ਜੀ ਬਿਲਕੁਲ ਜੀ, ਪੂਰੀ ਦੁਨੀਆ ਜਾਂਦਾ ਜੀ ਸਮਾਨ ਸਾਡਾ।
ਪੱਗਾਂ ਦਾ ਆਈਡੀਆ ਕਿਵੇਂ ਆਇਆ ਭਾਜੀ?
ਪੱਗਾਂ ਦਾ ਤਾਂ ਮੇਨ ਇਹ ਆ ਕਿ ਸ਼ੁਰੂ ਤੋਂ ਹੀ ਮਤਲਬ ਦਸਤਾਰ ਸਜਾਈ ਦੀ ਸੀਗੀ, ਤੇ ਇਹਦਾ ਤੇ ਇੱਕ ਕਹਿ ਦਈਏ ਕਿ ਆਪਣੀ ਸ਼ਾਪ ਦੇ ਵਿੱਚ ਇੱਕ ਮੇਨ ਚੀਜ਼ ਇਹੀ ਆ, ਤੁਸੀਂ ਦੇਖੀ ਹੋਣੀ ਮੈਂ ਅਲੱਗ ਤੋਂ ਇੱਕ ਸੈਕਸ਼ਨ ਤਿਆਰ ਕੀਤਾ ਪੱਗਾਂ ਵਾਸਤੇ।
ਹਾਂ ਜੀ,
ਤੇ ਪੱਗਾਂ ਦੀ ਗੱਲ ਕਰੀਏ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੂਰੇ Austriala ਦੇ ਵਿੱਚ ਹੀ ਆਪਣਾ ਸਟੋਰ ਜਿਹੜਾ ਪੱਗਾਂ ਦੇ ਨਾਂ ਦੇ ਨਾਲ ਜਾਣਿਆ ਜਾ ਰਿਹਾ ਇਸ ਟਾਈਮ ਵੀ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹਨੂੰ ਵੱਡਾ ਕੀਤਾ ਜਾ ਰਿਹਾ ਜੀ।
ਕਿਵੇਂ ਸੰਪਰਕ ਹੋਵੇ ਤੁਹਾਡੇ ਨਾਲ,
ਹਾਂ, ਕਾਫੀ ਪਲੇਟਫਾਰਮਸ ਹੈਗੇ ਆ ਜੀ, ਜਿਵੇਂ ਟਿਕਟੋਕ 'ਤੇ ਆ, ਫੇਸਬੁੱਕ 'ਤੇ ਆ, ਗੂਗਲ 'ਤੇ ਵੀ ਇਨਫੋਰਮੇਸ਼ਨ ਹੈਗੀ ਆ ਸਾਰੀ ਜੀ, ਅਤੇ ਔਨਲਾਈਨ ਵੀ ਆ ਆਪਣਾ ਸਟੋਰ ਜਿਹੜਾ ਸ਼ੋਅ ਹੁੰਦਾ ਆ।
ਕਿਸ ਨਾਂ ਤੋਂ?
ਪੰਜਾਬੀ ਵਿਰਾਸਤ ਹੈ ਜੀ।
ਪੰਜਾਬੀ ਵਿਰਾਸਤ ਦੇ ਨਾਂ ਤੋਂ।
ਜੀ ਜੀ ਜੀ
ਸੋ ਆਨਲਾਈਨ ਵੀ ਹੈ, ਇੰਸਟਾਗ੍ਰਾਮ ਤੇ ਵੀ ਤੁਹਾਨੂੰ ਲੋਕ ਫੋਲੋ ਕਰ ਸਕਦੇ ਆ, ਔਰ ਕਿਸੇ ਵੀ ਪਲੇਟਫਾਰਮ ਤੇ ਜਾ ਕੇ ਕੋਈ ਵੀ ਸਮਾਨ ਹੈ ਉਹਦੀ ਜਾਣਕਾਰੀ ਵੀ ਅਵੇਲੇਬਲ ਹੈ।
ਜੀ ਬਿਲਕੁਲ ਜੀ। ਜੀ ਬਿਲਕੁਲ। ਜੀ ਬਿਲਕੁਲ ਜੀ, ਸਾਰਾ।
ਔਰ ਤੁਸੀਂ ਉਹ ਬੁਲਟ ਵੀ ਖੜਾ ਹੈ, ਹੌਲੀ ਹੌਲੀ ਮੈਨੂੰ ਲੱਗਦਾ ਬੁਲਟ ਵੀ ਵੇਚਣ ਲੱਗ ਜਾਓਗੇ ਤੁਸੀਂ ਇੱਥੇ।
<laughs> ਨਹੀਂ ਨਹੀਂ ਨਹੀਂ, ਬੁਲਟ ਇਹ ਚੀਜ਼ਾਂ, ਹਾਂਜੀ ਹਾਂਜੀ, ਇਹ ਸਾਰਾ ਕੁਛ ਆਪਣੇ ਆਪਣੇ ਲਈ ਰੱਖਿਆ ਜੀ, ਬਸ ਕਹਿ ਦਈਏ ਸ਼ੌਂਕ ਲਈ ਆ ਇਹ।
ਹਾਂ, ਜੀਪ ਵੀ ਖੜੀ ਹੈ ਇੱਕ ਲੰਡੀ, ਇਹ ਉੱਥੋਂ ਇੰਡੀਆ ਤੋਂ ਮੰਗਵਾਈ ਫਿਰ।
ਹਾਂਜੀ ਹਾਂਜੀ, ਮੈਨੂੰ ਇੱਕ ਇੱਕ ਦੋ ਸ਼ੌਂਕ ਹੀ ਇੱਦਾਂ ਦੇ ਹੀ ਬਸ, ਜਾਂ ਲੋਹੇ ਦਾ ਸ਼ੌਂਕ ਆ ਜਾਂ ਲੀੜੇ ਲੱਤੇ ਦਾ ਹੀ, ਬਸ ਇਹੋ ਜੀ।
ਹਾਂ, ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ, ਔਰ ਅਸੀਂ ਉਮੀਦ ਕਰਦੇ ਹਾਂ ਕਿ ਬਾਜ ਤੋਂ ਲੈ ਕੇ ਪੱਗ ਪਿੰਨਾਂ ਤੋਂ ਲੈ ਕੇ ਤੇ ਨਗਾੜਿਆਂ ਤੱਕ, ਸਲੋਤਰ ਤੱਕ, ਪੱਗਾਂ, ਕਿਤਾਬਾਂ, ਸਿੱਖ ਪੰਥ ਦੇ ਨਾਲ ਜੁੜੇ ਪੋਥੀ ਸਾਹਿਬਾਨ, ਹਰ ਚੀਜ਼ ਤੁਹਾਨੂੰ ਇਹਨਾਂ ਕੋਲੇ ਅਵੇਲੇਬਲ ਮਿਲੂਗੀ।
ਜੀ ਜੀ
ਜੁੜੇ ਤੇ ਫੁੰਮਣ ਲਾਉਣੇ ਆ, ਕੋ ਵੀ ਪਏ ਹੋਏ ਮੈਂ ਦੇਖੇ ਬਾਈ ਹੁਣਾਂ ਕੋਲੇ, ਹੁਣੇ ਸਿੰਮੂ ਹੁਣੇ ਚੱਕ ਕੇ ਦਿਖਾਈ ਦਿੰਦੇ ਸੀ, ਆਹ ਕੀ ਹੈ ਇਹ ਜਿਹੜਾ ਜੂੜੇ ਤੇ ਲਾਈਦਾ ਛੋਟੇ ਹੁੰਦੇ ਨਿਆਣਿਆਂ ਦੇ।
<laughs> ਹਾਂਜੀ ਜੀ ਜੀ
ਸੋ ਹਰ ਚੀਜ਼ ਇਹਨਾਂ ਕੋਲੇ ਅਵੇਲੇਬਲ ਹੈ, ਔਰ ਇਹਨਾਂ ਦੀ ਜਜ਼ਬੇ ਨੂੰ ਸਲਾਮ ਹੈ, ਜਿੱਥੇ ਇਹ ਪੂਰੀ ਦੁਨੀਆ 'ਚ ਦੱਸ ਰਹੇ ਹੈ ਕਿ ਸਿੱਖ ਡਰਦਾ ਨਹੀਂ ਹੈ, ਨਿਡਰ ਹੋ ਕੇ ਕਿਰਤ ਕਰਦਾ। ਉੱਥੇ ਨਾਲ ਨਾਲ ਇਸ ਕਿੱਤੇ 'ਚ ਵੀ ਮਾਣ ਹਾਸਲ ਹੋ ਰਿਹਾ। ਸੋ ਜੇਕਰ ਤੁਸੀਂ ਇਹ, ਮੈਨੂੰ ਇਹ ਲੱਗਦਾ ਕਿ ਕੱਲ ਕੱਲੀ ਤੁਹਾਡੀ ਦੁਕਾਨ ਨਹੀਂ ਹੈ, ਇਹ ਨਾ ਮਿਊਜ਼ੀਅਮ ਹੈ ਇੱਕ ਹਿਸਾਬ ਦਾ।
ਹਾਂਜੀ ਜੀ, ਬਿਲਕੁਲ ਜੀ, ਇੱਦਾਂ ਹੀ
ਜੇ ਤੁਸੀਂ ਨਹੀਂ ਵੀ ਕੁਝ ਖਰੀਦਣਾ ਤਾਂ ਵੈਸੇ ਗੇੜਾ ਮਾਰ ਕੇ ਜਾਓ ਤਾਂ ਵੀ ਤੁਹਾਡੀ ਰੂਹ ਖੁਸ਼ ਹੁੰਦੀ ਹੈ।
ਆਉਂਦੇ ਨੇ ਜੀ। ਬਹੁਤ ਭੈਣ ਭਰਾ ਐਵੇਂ ਦੇ ਨੇ ਜਿਹੜੇ ਘੁੰਮਣ ਆਉਂਦੇ ਆ ਮੈਲਬਰਨ, ਐਡੀਲੇਡ ਤੋਂ, ਪਰਥ ਤੋਂ, ਕਿਤਿਓਂ ਵੀ ਆਉਂਦੇ ਨੇ, ਚਾਹੇ ਉਹ ਨਹੀਂ ਵੀ ਕੁਝ ਬਾਏ ਕਰਨਾ ਚਾਹੁੰਦੇ ਤੇ ਹੋ ਕੇ ਜਾਂਦੇ ਆਪਣੇ ਸਟੋਰ ਤੋਂ। ਵਧੀਆ ਵੀ ਲੱਗਦਾ ਜੀ, ਚਾਹੇ ਦੋ ਮਿੰਟ ਲਈ ਆਉਣ, ਹੋ ਕੇ ਜਾਂਦੇ ਆ ਸਾਰੇ ਜਣੇ।
ਸੋ ਇਹਨਾਂ ਨੂੰ ਫੋਲੋ ਵੀ ਕਰੋ ਔਰ ਪੰਜਾਬੀ ਵਿਰਾਸਤ ਇਹਨਾਂ ਦੀ ਜਿਹੜੀ ਦੁਕਾਨ ਹੈ, ਇਹਨਾਂ ਦਾ ਸਟੋਰ ਹੈ ਜਿਹੜਾ, ਉੱਥੇ ਵਿਜ਼ਿਟ ਕਰੋ। ਬਹੁਤ ਸਾਰੀਆਂ ਚੀਜ਼ਾਂ ਰੋਜ਼ਮਰਾ ਦੀ ਜ਼ਿੰਦਗੀ, ਖਾਸ ਤੌਰ ਤੇ ਜਿਹੜੇ ਵਸਨੀਕ ਨੇ ਮੈਲਬਨ ਦੇ ਜਾਂ ਆਸਟ੍ਰੇਲੀਆ ਦੇ, ਉਹ ਇੱਥੇ ਵਿਜ਼ਿਟ ਜ਼ਰੂਰ ਕਰਨ। ਪਰ ਪੂਰੀ ਦੁਨੀਆ 'ਚ ਜਿਹੜੇ ਸਾਨੂੰ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੈ, ਜੇਕਰ ਕਿਸੇ ਚੀਜ਼ ਦੀ ਲੋੜ ਹੈ ਤੁਹਾਨੂੰ, ਤੁਸੀਂ ਸ਼ਿਪਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਧੰਨਵਾਦ ਬਾਈ।